ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖਰਵੱਡ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਦੋ ਗਾਵਾਂ ਸੂਣ ਵਾਲੀਆਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਬਾਈ ਲੱਖਾ।
ਪਿੰਡ?
ਪੱਖਰਵੱਡ।
ਜ਼ਿਲ੍ਹਾ?
ਮੋਗਾ ਜੀ।
ਬੈਠ ਦੀ ਜਾਣਕਾਰੀ ਦਿਓ, ਪਿਛਲੇ ਸੂਏ ਦੁੱਧ ਕਿੰਨਾ ਸੀ?
ਇਹਦਾ ਬਾਈ- ਇਹਦਾ ਇਕੱਤੀ ਬੱਤੀ ਕਿਲੋ ਦੁੱਧ ਸੀ ਬਈ।
ਠੀਕ ਆ। ਕਿੰਨੇ ਕੁ ਦਿਨ ਦੀ ਕੱਚੀ ਆ ਬਈ ਹੁਣ ਇਹ?
ਇਹ ਮੰਨ ਕੇ ਚੱਲ ਬਈ ਅਜੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਆ, ਮੰਨ ਕੇ ਚਲੋ ਵੀਹ ਕੁ ਦਿਨ ਪਏ ਹਾਲੇ।
ਹਾਂ।
ਲੋ ਭਰਾ, ਕੱਦ ਬੈਠ ਸੁੱਖ ਨਾਲ ਸੋਹਣਾ, ਫੇਸ ਬਿਊਟੀ ਦੇਖ ਸਕਦੇ ਹੋ, ਠੀਕ ਹੈ ਨਾ। ਬਾਕੀ ਵੱਡਾ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਇਆ ਭਰਾ। ਲੋ ਜੀ, ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਗੱਲ ਹੈ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੂਜੇ ਸੂਏ ਸੂਗੀ।
ਹਾਂਜੀ।
ਪਹਿਲਾਂ ਨੇ ਬਾਈ ਤੇਈ ਕਿਲੋ ਦੁੱਧ ਦਿੱਤਾ ਨੇ।
ਠੀਕ ਆ।
ਹਾਂਜੀ।
ਕਿੰਨੇ ਦਿਨ ਬਾਕੀ ਆ?
ਇਹਦੇ ਵੀਹ ਤਰੀਕ ਨੂੰ ਦਿਨ ਪੂਰੇ।
ਇਹਦੇ ਵੀਹ ਦਿਨ, ਇਹਦੇ ਮੰਨ ਕੇ ਚੱਲੋ ਪੱਚੀ ਦਿਨ ਪਏ ਆ।
ਹਾਂ।
ਇਹਦੇ ਪੱਚੀ ਦਿਨ ਪਏ ਆ ਜੀ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਗੱਲ ਹੈ।
ਠੀਕ ਆ। ਥਣ ਥੁਣ ਓਕੇ ਵੀਰੇ?
ਹਾਂ ਬਾਈ, ਜਮਾ ਸਹੀ ਆ, ਕੋਈ ਚੱਕਰ ਨਹੀਂ ਹੈ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨੇ ਜਰੂਰ ਕਨੈਕਟ ਕਰੋ। ਮਿੰਨੀ ਫਾਰਮ ਆ ਬਾਈ ਦਾ, ਪਿੰਡ ਪੱਖਰਵੱਟ, ਠੀਕ ਹੈ ਨਾ। ਘਰ ਦੇ ਹੀ ਵਹਿਣਾ ਬਾਈ ਦੀ ਬੱਸੀਆਂ ਆਪ ਤਿਆਰ ਕਰਦਾ ਜੀ, ਠੀਕ ਹੈ ਨਾ। ਤੇ ਵੀਡੀਓ ਦੇਖਣ ਲਈ ਧੰਨਵਾਦ। ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ। Okay bye.